ਅੱਜ ਥਾਣਾ ਭਿੰਡੀ ਸੈਦਾਂ ਦੀ ਪੁਲਿਸ ਨੇ ਭਿੰਡੀ ਸੈਦਾਂ ਤੋਂ ਅਜਨਾਲਾ ਨੂੰ ਜਾਂਦੀ ਸੜਕ ਤੇ ਏਐਸਆਈ ਰਣਜੀਤ ਸਿੰਘ ਦੀ ਅਗਵਾਈ ਹੇਠ ਵਾਹਨਾਂ ਦੀ ਤਲਾਸ਼ੀ ਅਤੇ ਪੇਪਰਾਂ ਦੀ ਚੈਕਿੰਗ ਕੀਤੀ। ਇਸ ਚੈਕਿੰਗ ਦੌਰਾਨ ਚਾਰ ਮੋਟਰਸਾਈਕਲ ਦੇ ਚਲਾਨ ਕੱਟੇ ਗਏ ਅਤੇ ਬਾਕੀਆਂ ਨੂੰ ਵਾਰਨਿੰਗ ਦੇ ਕੇ ਛੱਡਿਆ ਗਿਆ। ਅੱਗੇ ਤੋਂ ਆਪਣੇ ਪੇਪਰ ਪੂਰੇ ਕਰਨ ਦੀ ਹਦਾਇਤਾਂ ਕੀਤੀਆਂ ਗਈਆਂ। ਇਸ ਮੌਕੇ ਹੌਲਦਾਰ ਬੱਗਾ ਸਿੰਘ, ਹੋਮਗਾਰਡ ਮੁਲਾਜ਼ਮ ਕੁਲਦੀਪ ਸਿੰਘ ਆਦਿ ਹਾਜ਼ਰ ਸਨ। ਚੀਫ ਬਿਊਰੋ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, ਭਿੰਡੀ ਸੈਦਾਂ, ਚੁਗਾਵਾਂ।
ਜੀ ਸਰ, ਸਾਰਾ ਸਮਾਨ ਘਰ ਰੱਖਿਆ ਹੈ ਨਹੀਂ ਹੀਲ ਚ ਕੱਖ ਵੀ। ਇਹ ਘਰ ਰੱਖਿਆ ਜੀ ਕੱਢ ਕੇ। ਇਹਦਾ ਹਾਲ ਵੇਖ ਲਓ, ਇਹ ਤਾਂ ਸਬਜ਼ੀ ਸਾਜੀ ਢੋਈ ਦੀ ਪੱਠੇ ਪੱਠੇ। ਪਿੰਡ ਸਰ ਡੱਲਾ ਰਾਜਪੂਤ।
ਚਾਚਾ, ਇੱਧਰ ਕਰ ਲੈ ਗੱਲ ਹੁਣ।
ਟਿੱਕਾ ਨਾ ਬਣਾ ਇਹਦਾ।
ਅੰਗੂਠਾ ਸਵਾਰ ਨਾਲ ਲਾ, ਜਿਸ ਤਰ੍ਹਾਂ ਲਾਈਦਾ ਵਾ ਪਲਾਟ ਤੇ।
ਇੱਥੇ ਲਾ
ਇੱਕ ਹੋਰ ਲਾ।
ਇੱਕ ਪਿਓ ਇਹਨੂੰ।
ਬਾਬਾ, ਫੋਟੋਆਂ ਪਾਉਣੀਆਂ ਸੀ ਤੂੰ ਵੀ ਦੋ ਚਾਰ।
ਚੱਲ ਜਾਓ ਸਰ।
ਕੀ ਨਾ ਤੇਰਾ? ਕਾਲਾ ਸਿੰਘ। ਕਾਲਾ ਸਿੰਘ ਤੇ ਤੁਹਾਡੀ ਦਾ ਜਗੀਰ ਸਿੰਘ। ਜਗੀਰ ਸਿੰਘ। ਆਰਸੀ ਲਾਇਸੈਂਸ ਹੈ ਨਹੀਂ ਕੋਈ?
ਨਹੀਂ, ਆਰਸੀ ਲਾਇਸੈਂਸ ਸਾਰਾ ਕੁਛ ਘਰੇ ਹੈ।
ਯਾਰ, ਘਰੋਂ ਫਿਰ ਇਸ ਤਰ੍ਹਾਂ ਥੋੜੀ ਗੱਲ ਘਰ, ਇਹ ਥੋੜੀ ਗੱਲ ਬਣਦੀ ਆ ਵੀ
ਇਹ ਗੁੱਡੀ ਝਗੜ ਕੇ ਆਈ, ਉਹਨੂੰ ਛੱਡਣ ਗਿਆ ਸੀ। ਹਾਂਜੀ ਹਾਂਜੀ।
ਹਾਂਜੀ, ਕਿੰਨੇ
ਆਪਾਂ ਉਹ ਲਿਆ ਲਿਆ ਇਹਨੂੰ ਸਲੂਕ ਇਹਨੂੰ।
ਗੁੱਡੀ ਝਗੜ ਕੇ ਆਈ ਤੇ ਪਿੰਡ ਕੋਲ ਦਸੰਦੀ, ਕੋਲ ਦਸੰਦੀ।
ਪਿੰਡ ਕਿਹੜਾ ਤੇਰਾ ਪਿੰਡ?
ਕੋਟਲੀ ਦਸੰਧੀ ਪਿੱਛੋਂ ਵੇਖ ਲਾ।
ਹਾਂਜੀ।
ਅਮਰਜੀਤ ਸਿੰਘ।
ਅਮਰਜੀਤ ਸਿੰਘ।
ਤੂੰ ਕਮ ਸੇ ਕਮ ਵੇਖਿਆ ਕਰੋ ਯਾਰ, ਇਹ ਥੋੜੀ ਗੱਲ ਹੁੰਦੀ ਵੀ।
ਮੇਰਾ ਕਿਹੜਾ
ਨਹੀਂ ਤੂੰ ਸਵੇਰੇ ਕਾਗਜ਼ ਲੈ ਕੇ ਤੇ ਮੋਟਰਸਾਈਕਲ
ਅਮਰਜੀਤ ਸਿੰਘ, ਪਿਤਾ ਦਾ ਨਾਮ?
ਜਗੀਰ ਸਿੰਘ।
ਇਸ ਤਰ੍ਹਾਂ ਨਾ ਕਰਿਆ ਕਰੋ, ਸਾਡਾ ਵੀ ਕੋਈ ਵੇਖਿਆ ਕਰੋ, ਅਸੀਂ ਵੀ ਕੋਈ ਕੋਈ ਸਰਕਾਰ ਦੀ ਕੋਈ ਜਿਹੜੀ ਅਫਸਰਾਂ ਡਿਊਟੀ ਲਾਈ ਆ
ਜਗੀਰ ਸਿੰਘ। ਪਿੰਡ ਕਿਹੜਾ?
ਪਿੰਡ ਡਾਗੇ ਜੀ,
ਪੂਰੀ ਕਰਨੀ ਹੈ।
ਹੈਂ?
ਡਾਗੇ।
ਡਾਗ ਡੋਗਰ।
ਉਹਨੇ ਕਿੰਨਾ ਕੁ ਭੀੜ
ਨੰਬਰ, ਫੋਨ ਨੰਬਰ ਦੱਸ ਕਿੰਨਾ
ਦਾ ਤਾਂ ਨੂੰ ਫੋਨ ਨੰਬਰ ਦੱਸ
ਸਤੱਤਰ ਚਾਰ ਤੀਹ,
ਹੈਂ?
ਪਹਿਲਾਂ ਆਹ ਕੰਮ ਕਰ।
ਸਤੱਤਰ ਚਾਰ ਤੀਹ,
ਹਾਂਜੀ।
ਛੱਬੀ ਚਾਰ ਚਾਰ ਪੰਜਾਹ।
ਛੱਬੀ। ਠੀਕ ਹੈ। ਕਿਹੜਾ ਮੋਟਰਸਾਈਕਲ? ਪਲੈਟੀਨਾ ਹੈ? ਕੋਈ ਗੱਲ ਸੁਣ, ਨੰਬਰ ਕਿੰਨਾ?